ਇਹ ਆਪਣੇ ਨਾਲ ਕੁਲਵੀਰ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ। ਇਹਨਾਂ ਦੇ ਲਗਭਗ 1 ਸਾਲ ਤੋਂ ਜ਼ਿਆਦਾ ਦਾ ਸਮੇਂ ਹੋ ਗਿਆ ਸੀ, 21 ਲੱਖ ਰੁਪਏ ਇਹਨਾਂ ਦੇ ਵਿਚਾਰਿਆਂ ਦੇ ਡੁੱਬੇ ਹੋਏ ਸੀ ਤੇ ਆਪਣੇ ਕੋਲੇ ਕੁਝ ਰੋਜ਼ ਪਹਿਲਾਂ ਵੀ ਆਏ ਸੀ ਤੇ ਅੱਜ ਆਪਾਂ ਇਹਨਾਂ ਦਾ ਸਮਝੌਤਾ ਕਰਵਾਤਾ ਹੈ, ਸਾਰਾ ਮਸਲਾ ਇਹਨਾਂ ਦਾ ਹੱਲ ਹੋ ਗਿਆ। ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੂੰਗਾ, ਕਿੰਨਾ ਚਿਰ ਹੋ ਗਿਆ? ਸਾਲ ਹੋ ਗਿਆ ਸੀ?
ਹਾਂ ਸਰ, 1.5 ਸਾਲ ਬਣਨ ਜਾ ਰਿਹਾ।
1.5 ਸਾਲ ਹੋ ਗਿਆ ਸੀ। ਇਹ ਕੁਲਵੀਰ ਸਿੰਘ ਹੈ ਜੋ ਗੁਰਦਾਸਪੁਰ ਤੋਂ ਹੈ। ਪਹਿਲਾਂ ਤਾਂ ਬਈ ਤੇਰੇ ਨੰਬਰ ਬੋਲ।
ਮੇਰੇ ਨੰਬਰ ਸਰ 8847473496।
ਇਹ ਬਾਈ ਸਾਡੇ ਨਾਲ ਧੱਕਾ ਵੀ ਕਰ ਰਹੇ ਸੀ ਵੀ ਤੁਸੀਂ ਕੋਈ ਇਨਾਮ ਸਨਾਮ ਜਾਂ ਜੋ ਵੀ ਲਓ। ਆਪ ਅੰਕਲ ਜੀ ਕਹਿੰਦੇ, ਅੰਕਲ ਜੀ ਤੁਹਾਡੇ ਤੋਂ ਕੁਝ ਵੀ ਲਿਆ ਜੀ?
ਨਹੀਂ ਨਹੀਂ, ਕੁਛ ਨਹੀਂ।
ਅਸੀਂ ਅੰਕਲ ਜੀ ਤੋਂ ਇੱਕ ਚਾਹ ਵੀ ਨਹੀਂ ਪੀਤੀ ਹੈ ਬਾਈ। ਜਿਹੜੇ ਕਈ ਗਦਾਰ ਭੌਂਕਦੇ ਆ ਵੀ ਇਹ ਪੈਸੇ ਲੈ ਕੇ ਕੰਮ ਕਰਦੇ ਆ ਜਾਂ ਉਹ ਆ, ਇਹ ਮੈਂ ਮੁੰਡੇ ਦਾ ਤਾਂ ਨੰਬਰ ਬੁਲਵਾਇਆ। ਅੱਜ ਨਹੀਂ ਮਹੀਨੇ ਬਾਅਦ, 2 ਮਹੀਨੇ ਬਾਅਦ, ਜਦੋਂ ਜੀ ਕਰੇ ਇਸ ਤੋਂ ਪੁੱਛ ਲਿਓ। ਪਰ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਜੇ ਅਸੀਂ ਜਾ ਕੇ ਡੋਰ ਟੂ ਡੋਰ ਜਾ ਕੇ ਇਮੀਗ੍ਰੇਸ਼ਨਾਂ ਤੋਂ ਪੈਸੇ ਵਾਪਸ ਕਰਾ, ਤੁਸੀਂ ਤਾਂ ਯਾਰ ਸਾਡੇ ਨਾਲੋਂ ਨੌਜਵਾਨ ਹੋਰ ਤਕੜੇ, ਕੋਈ ਸਾਡੇ ਨਾਲੋਂ ਕੋਈ ਉੱਚਾ ਹੈ, ਕੋਈ ਲੰਮਾ ਹੈ, ਕੋਈ ਚੌੜਾ ਹੈ। ਤਾਂ ਦੇਖੋ, ਇਹਦੇ ਵਿੱਚ ਕੋਈ ਜ਼ਿਆਦਾ ਡਰਨ ਵਾਲੀ ਗੱਲ ਨਹੀਂ। ਜਿਹੜਾ ਡਰੇ ਤਾਂ ਸਿਰਫ ਚੋਰ ਡਰੇ, ਆਪਾਂ ਕਿਉਂ ਡਰ ਰਹੇ ਆ? ਹੁਣ ਆਹ ਮੁੰਡਾ ਵਿਚਾਰਾ 1.5 ਸਾਲ ਹੋ ਗਿਆ ਸੀ ਗੁਰਦਾਸਪੁਰ ਤੇ, ਇਹਨੇ ਆਪਣੇ ਨਾਲ ਸੰਪਰਕ ਕਰਿਆ। ਅੱਜ ਇਸ ਦਾ 21 ਲੱਖ ਰੁਪਏ ਦਾ ਜੋ ਮਸਲਾ ਸੀ ਉਹ ਹੱਲ ਹੋ ਗਿਆ। ਤੇ ਅੱਗੇ ਹੋਰ ਵੀ ਲੋਕਾਂ ਨੂੰ ਕਹਿਣਾ ਚਾਹਾਂ, ਜਿਵੇਂ ਅੱਜ ਵੀ ਤੁਹਾਡੇ ਨਾਲ ਖੜੇ, ਪਹਿਲਾਂ ਵੀ ਖੜੇ ਤੇ ਅੱਗੇ ਵੀ ਖੜੇ ਰਹਾਂਗੇ। ਸਾਰੇ ਬਾਈਆਂ ਦਾ ਬਾਈ ਬਹੁਤ ਬਹੁਤ ਧੰਨਵਾਦ।